ਅੱਜ ਦੀ ਇਹ ਵੀਡੀਓ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਲੋਕਾਂ ਦੇ ਹਰ ਕੰਮ ਦੇ ਵਿੱਚ ਕੋਈ ਨਾ ਕੋਈ ਰੁਕਾਵਟ ਆ ਚੁੱਕੀ ਹੈ ਤੇ ਉਹ ਕੰਮ ਉੱਥੇ ਹੀ ਬੰਦ ਹੋ ਚੁੱਕਿਆ ਹੈ। ਇਸ ਗੱਲ ਨੂੰ ਲੈ ਕੇ ਉਹ ਬਹੁਤ ਪਰੇਸ਼ਾਨ ਨੇ, ਕਿਉਂਕਿ ਉਹ ਕੰਮ ਦਾ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਕੰਮ ਵੀ ਇੰਨਾ ਜ਼ਰੂਰੀ ਹੈ ਕਿ ਜੇਕਰ ਨਾ ਹੋਇਆ ਤੇ ਤੁਹਾਡੀ ਜ਼ਿੰਦਗੀ ਵਿੱਚ ਕਾਫੀ ਮੁਸ਼ਕਲਾਂ ਆ ਸਕਦੀਆਂ ਨੇ। ਤੁਸੀਂ ਆਪਣਾ ਕੰਮ ਕਰਵਾਉਣ ਲਈ ਬਹੁਤ ਲੋਕਾਂ ਦੀਆਂ ਮਿੰਨਤਾਂ ਕਰ ਲਈਆਂ, ਬਹੁਤ ਧੱਕੇ ਖਾ ਲਏ, ਇੱਥੋਂ ਤੱਕ ਕਿ ਤੁਸੀਂ ਬਹੁਤ ਸਾਰੇ ਬਾਬਿਆਂ ਕੋਲ ਜਾ ਕੇ ਬਹੁਤ ਸਾਰੇ ਉਪਾਅ ਵੀ ਕਰਵਾ ਲਏ, ਪਰ ਕੋਈ ਵੀ ਫਰਕ ਨਹੀਂ ਪਿਆ। ਸਾਰੇ ਕੰਮ ਰੁਕਦੇ ਜਾ ਰਹੇ ਨੇ, ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ। ਪਰ ਤੁਸੀਂ ਟੈਨਸ਼ਨ ਨਾ ਲਓ, ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜੋ ਤੁਸੀਂ ਆਪਣੇ ਘਰ ਦੇ ਬਾਹਰ ਅਜਮਾਉਣਾ ਹੈ ਤੇ ਮੈਂ ਤੁਹਾਨੂੰ ਲਿਖ ਕੇ ਦਿੰਨਾ, ਚਾਹੇ ਤੁਹਾਡਾ ਕਿੰਨੇ ਮਰਜ਼ੀ ਲੰਮੇ ਸਮੇਂ ਤੋਂ ਕੋਈ ਵੀ ਕੰਮ ਰੁਕਿਆ ਹੋਵੇ, ਉਹ ਹੋ ਜਾਏਗਾ। ਤੁਹਾਡੇ ਘਰ ਦੇ ਕਿਸੇ ਵੀ ਕੰਮ ਦੇ ਵਿੱਚ ਕਦੇ ਵੀ ਕੋਈ ਰੁਕਾਵਟ ਨਹੀਂ ਆਏਗੀ ਤੇ ਤੁਸੀਂ ਕਹੋਗੇ ਕਿ ਇਹ ਤਰੀਕਾ ਕਾਸ਼ ਸਾਨੂੰ ਪਹਿਲਾਂ ਪਤਾ ਹੁੰਦਾ, ਅੱਜ ਸਾਡੀ ਜ਼ਿੰਦਗੀ ਹੋਰ ਹੋਣੀ ਸੀ। ਤਾਂ ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਸੀਂ ਇਹ ਤਰੀਕਾ ਚੰਗੀ ਤਰ੍ਹਾਂ ਸਮਝ ਕੇ ਫੇਰ ਆਪਣੀ ਜ਼ਿੰਦਗੀ ਵਿੱਚ ਅਪਣਾਓ, ਤਾਂ ਜੋ ਤੁਹਾਡਾ ਕੋਈ ਵੀ ਉਲਟਾ ਨੁਕਸਾਨ ਨਾ ਹੋਵੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਅੱਜ ਮੈਂ ਜੋ ਕਿੱਸਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ, ਉਹ ਸਾਡੇ ਇੱਕ ਵੀਰ ਨੇ ਸਾਡੇ ਨਾਲ ਇੰਸਟਾਗ੍ਰਾਮ ਉੱਪਰ ਸਾਂਝਾ ਕੀਤਾ ਜੀ। ਉੱਥੋਂ ਹੀ ਸਾਨੂੰ ਇਸ ਤਰੀਕੇ ਬਾਰੇ ਪਤਾ ਚੱਲਿਆ ਤੇ ਉਸ ਵੀਰ ਨੇ ਕਿਹਾ ਕਿ ਇੱਕ ਵਾਰ ਸਿਰਫ ਇਹ ਤਰੀਕਾ ਅਜਮਾ ਕੇ ਵੇਖਿਓ, ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਆ ਜਾਣਗੀਆਂ। ਉਹ ਵੀਰ ਲਿਖਦਾ ਕਿ ਜੈ ਪੀਰਾਂ ਦੀ ਵੀਰੇ, ਮੈਂ ਤੁਹਾਡੇ ਨਾਲ ਆਪਣਾ ਇੱਕ ਕਿੱਸਾ ਸਾਂਝਾ ਕਰਨਾ ਚਾਹੁੰਦਾ। ਮੈਂ ਪੀਰਾਂ ਫਕੀਰਾਂ ਨੂੰ ਬਹੁਤ ਮੰਨਦਾ, ਉਹਨਾਂ ਦੀ ਬਹੁਤ ਇਬਾਦਤ ਕਰਦਾ। ਮੈਂ ਹਰ ਵੀਰਵਾਰ ਉਹਨਾਂ ਦੇ ਦਰਗਾਹ ਉੱਪਰ ਜਾ ਕੇ ਸਜਦਾ ਸਲਾਮ ਕਰਦਾ ਤੇ ਪੀਰਾਂ ਨੇ ਵੀ ਮੇਰੇ ਤੇ ਐਸੀ ਰਹਿਮਤ ਕੀਤੀ ਹੈ ਕਿ ਮੈਂ ਤੁਹਾਨੂੰ ਉਹੀ ਰਹਿਮਤ ਆਪਣੇ ਇਸ ਕਿੱਸੇ ਦੇ ਵਿੱਚ ਸਾਂਝੀ ਕਰਨਾ ਚਾਹੁੰਦਾ। ਮੈਂ ਇੱਕ ਅਜਿਹਾ ਤਰੀਕਾ ਅਪਣਾਇਆ, ਮੇਰੇ ਕੋਲ ਕੱਚਾ ਕੋਠਾ ਸੀ ਤੇ ਅੱਜ ਮੇਰਾ ਬਹੁਤ ਹੀ ਵੱਡਾ ਘਰ ਬਣ ਗਿਆ। ਮੈਂ ਸਿਰਫ ਇੱਕ ਚੀਜ਼ ਆਪਣੇ ਘਰ ਦੇ ਬਾਹਰ ਰੱਖੀ ਜਿਹਨੇ ਮੇਰੀ ਦੁਨੀਆ ਬਦਲ ਦਿੱਤੀ। ਤੁਸੀਂ ਵੀ ਇਹ ਤਰੀਕਾ ਇੱਕ ਵਾਰ ਜ਼ਰੂਰ ਅਪਣਾਇਓ। ਵੀਰੇ, ਮੇਰਾ ਪ੍ਰਾਪਰਟੀ ਡੀਲਰ ਦਾ ਕੰਮ ਹੈ। ਮੈਂ ਲੋਕਾਂ ਦੀਆਂ ਜ਼ਮੀਨਾਂ ਵਿਕਾਉਣਾ ਤੇ ਉਹਨਾਂ ਨੂੰ ਨਵੀਆਂ ਜ਼ਮੀਨਾਂ ਦਿਵਾਉਣਾ। ਮੈਂ ਘਰਾਂ ਦੇ ਸੌਦੇ, ਕਾਰਾਂ ਦੇ ਸੌਦੇ, ਇਹ ਸਾਰੀਆਂ ਚੀਜ਼ਾਂ ਦੇ ਸੌਦੇ ਕਰਵਾਉਣਾ ਤੇ ਵਿੱਚੋਂ ਆਪਣਾ ਥੋੜ੍ਹਾ ਜਿਹਾ ਕਮਿਸ਼ਨ ਲੈਣਾ। ਪੀਰਾਂ ਫਕੀਰਾਂ ਦੀ ਬਹੁਤ ਹੀ ਵਧੀਆ ਰਹਿਮਤ ਚੱਲ ਰਹੀ ਸੀ। ਮੇਰਾ ਕੰਮ ਬਹੁਤ ਹੀ ਵਧੀਆ ਚੱਲ ਰਿਹਾ ਸੀ। ਜ਼ਿੰਦਗੀ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਜਿੰਨੀ ਮੈਨੂੰ ਪੈਸੇ ਚਾਹੀਦੇ ਸੀ ਬਣ ਜਾਂਦੇ ਸੀ। ਪਰ ਮੇਰੇ ਘਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਸੀ। ਮੈਂ ਸੋਚਿਆ ਸੀ ਕਿ ਕਿਵੇਂ ਨਾ ਕਿਵੇਂ ਆਪਣਾ ਇੱਕ ਘਰ ਬਣਾਉਂਗਾ। ਮੇਰਾ ਇੱਕ ਛੋਟਾ ਜਿਹਾ ਕੱਚਾ ਕੋਠਾ ਸੀ ਜਿਹਦੇ ਵਿੱਚ ਜਦੋਂ ਮੀਂਹ ਆਉਂਦਾ ਤੇ ਪਾਣੀ ਆ ਜਾਂਦਾ। ਉਹ ਵੀਰ ਲਿਖਦਾ ਕਿ ਮੈਂ ਚਾਹੁੰਦਾ ਸੀ ਕਿ ਮੇਰਾ ਇੱਕ ਘਰ ਬਣ ਜਾਵੇ ਤਾਂ ਜੋ ਮੈਂ ਆਪਣੀ ਜ਼ਿੰਦਗੀ ਅੱਗੇ ਸ਼ੁਰੂ ਕਰ ਸਕਾਂ। ਪਰ ਉਹ ਵੀਰ ਕਹਿੰਦਾ ਕਿ ਮੇਰੇ ਕੋਲੇ ਬਿਲਕੁਲ ਵੀ ਪੈਸੇ ਨਹੀਂ ਸੀ, ਥੋੜ੍ਹੇ ਬਹੁਤੇ ਪੈਸੇ ਬਣਦੇ ਸੀ, ਉਹ ਪੈਸੇ ਘਰ ਖਰਚ ਦੇ ਵਿੱਚ ਚਲੇ ਜਾਂਦੇ ਸੀ। ਵੀਰੇ, ਮੈਂ ਬਹੁਤ ਦੁਖੀ ਹੋਇਆ ਇੱਕ ਦਿਨ ਮੇਰੇ ਰਿਸ਼ਤੇਦਾਰ ਮੇਰੇ ਘਰ ਨਹੀਂ ਆਏ ਕਿਉਂਕਿ ਮੇਰੇ ਘਰ ਦੇ ਵਿੱਚ ਹਾਲਾਤ ਮਾੜੇ ਸੀ। ਉਹ ਸਾਡੇ ਨਾਲ ਦੇ ਘਰੋਂ ਹੋ ਕੇ ਮੁੜ ਗਏ। ਫਿਰ ਵੀਰੇ ਮੈਂ ਸਹੁੰ ਖਾ ਲਈ ਕਿ ਪੀਰਾਂ ਮੁਰਸ਼ਿਦਾਂ ਦੀ ਰਹਿਮਤ ਮੇਰੇ ਤੇ ਹੋਣੀ ਚਾਹੀਦੀ ਹੈ, ਮੈਂ ਇੰਨੀ ਮਿਹਨਤ ਕਰੂੰਗਾ, ਬਾਕੀ ਪੀਰਾਂ ਮੁਰਸ਼ਿਦਾਂ ਦੀ ਕਿਰਪਾ ਹੋਵੇ ਜਾਂ ਨਾ ਹੋਵੇ ਇਹ ਉਹਨਾਂ ਦੀ ਮਰਜ਼ੀ ਹੈ। ਉਹ ਕਹਿੰਦਾ ਕਿ ਮੈਂ ਵੀਰਵਾਰ ਨੂੰ ਪੀਰਾਂ ਫਕੀਰਾਂ ਦੇ ਦਰਬਾਰ ਤੇ ਗਿਆ, ਉੱਥੇ ਜਾ ਕੇ ਪੀਰਾਂ ਮੁਰਸ਼ਿਦਾਂ ਦੇ ਨਾਲ ਆਪਣੀ ਗੱਲ ਸਾਂਝੀ ਕੀਤੀ ਤੇ ਪੀਰਾਂ ਮੁਰਸ਼ਿਦਾਂ ਨੂੰ ਸਜਦਾ ਸਲਾਮ ਕਰਕੇ ਮੈਂ ਘਰ ਵਾਪਸ ਆ ਗਿਆ। ਤੇ ਅਚਾਨਕ ਮੈਨੂੰ ਇੱਕ ਫੋਨ ਆਇਆ। ਉਹਨਾਂ ਨੇ ਕਿਹਾ ਕਿ ਅਸੀਂ ਆਪਣੀ ਇਹ ਜ਼ਮੀਨ ਵੇਚਣੀ ਹੈ, ਜੇਕਰ ਤੁਹਾਡੇ ਕੋਲ ਕੋਈ ਗਾਹਕ ਹੈ ਤੇ ਸਾਡੀ ਇਹ ਜ਼ਮੀਨ ਵਿਕਾ ਦਿਓ। ਤਾਂ ਮੈਂ ਕਿਹਾ ਕਿ ਕੋਈ ਗੱਲ ਨਹੀਂ, ਮੈਂ ਗਾਹਕ ਲੱਭ ਲੈਣਾ। ਵੀਰੇ ਮੈਨੂੰ ਇੱਕ ਦੋ ਦਿਨ ਲੱਭ ਗਏ ਪਰ ਉਹ ਗਾਹਕ ਨਹੀਂ ਮਿਲਿਆ। ਫਿਰ ਮੈਨੂੰ ਬਹੁਤ ਸਾਰੇ ਦਿਨ ਲੱਗੇ, ਦਸ ਪੰਦਰਾਂ ਦਿਨ ਮੈਂ ਇੱਕ ਗਾਹਕ ਲੱਭ ਲਿਆ ਤੇ ਉਸ ਗਾਹਕ ਨੂੰ ਉਸ ਜ਼ਮੀਨ ਦਿਖਾ ਕੇ ਤੇ ਉਹਨਾਂ ਦਾ ਸੌਦਾ ਕਰਵਾ ਦਿੱਤਾ। ਉਹਦੇ ਵਿੱਚੋਂ ਮੈਨੂੰ ਥੋੜ੍ਹੇ ਬਹੁਤੇ ਪੈਸੇ ਤਾਂ ਬਣ ਗਏ, ਪਰ ਇੰਨੇ ਪੈਸੇ ਨਹੀਂ ਬਣੇ ਕਿ ਮੈਨੂੰ ਮੇਰਾ ਘਰ ਮਿਲ ਜਾਵੇ, ਮੈਂ ਆਪਣਾ ਘਰ ਬਣਾ ਲਵਾਂ। ਵੀਰੇ ਮੈਂ ਬਹੁਤ ਜ਼ਿਆਦਾ ਖੁਸ਼ ਹੋਇਆ ਕਿ ਮੈਨੂੰ ਪੈਸੇ ਬਣੇ, ਮੇਰੇ ਤੇ ਪੀਰਾਂ ਫਕੀਰਾਂ ਦੀ ਰਹਿਮਤ ਹੋਈ। ਉਸ ਤੋਂ ਬਾਅਦ ਮੇਰਾ ਕੰਮ ਬਿਲਕੁਲ ਬੰਦ ਹੋ ਗਿਆ। ਨਾ ਤੇ ਮੈਨੂੰ ਕੋਈ ਜ਼ਮੀਨ ਵਿਕਾਉਣ ਵਾਲੇ ਨੇ ਕਾਲ ਕੀਤੀ ਤੇ ਨਾ ਹੀ ਕਿਸੇ ਖਰੀਦਣ ਵਾਲੇ ਨੇ। ਮੈਂ ਜੋ ਵੀ ਸੌਦਾ ਕਰਵਾਉਣ ਦੀ ਕੋਸ਼ਿਸ਼ ਕਰਦਾ ਸੀ ਉਹ ਕੰਮ ਉੱਥੇ ਹੀ ਬੰਦ ਹੋ ਜਾਂਦਾ। ਥੋੜ੍ਹੇ ਬਹੁਤੇ ਮੇਰੇ ਕੋਲ ਪੈਸੇ ਸੀਗੇ ਜੋ ਮੈਨੂੰ ਪਹਿਲੇ ਸੌਦੇ ਦੇ ਵਿੱਚੋਂ ਬਣੇ ਸੀ, ਹੁਣ ਮੈਂ ਉਹੀ ਆਪਣੇ ਘਰ ਖਰਚ ਲਈ ਚਲਾ ਰਿਹਾ ਸੀ। ਫਿਰ ਵੀਰੇ ਮੈਂ ਤੁਹਾਡੀ ਇੱਕ ਵੀਡੀਓ ਦੇਖੀ ਜਿਹਦੇ ਵਿੱਚ ਤੁਸੀਂ ਕਹਿ ਰਹੇ ਸੀ ਕਿ ਜਿੰਨੇ ਵੀ ਤੁਹਾਨੂੰ ਪੈਸੇ ਬਣਨ ਉਹਦੇ ਵਿੱਚ ਥੋੜ੍ਹਾ ਬਹੁਤਾ ਦਾਨ ਕਰਿਆ ਕਰੋ। ਮੈਨੂੰ ਪੈਸੇ ਵਧੀਆ ਬਣੇ ਸੀ, ਇਸ ਕਰਕੇ ਮੈਂ ਆਪਣੇ ਘਰ ਦੇ ਬਾਹਰ, ਮੇਰਾ ਘਰ ਮੇਨ ਰੋਡ ਉੱਪਰ ਹੈ, ਮੈਂ ਦੋ ਚੀਜ਼ਾਂ ਰੱਖ ਦਿੱਤੀਆਂ। ਸਭ ਤੋਂ ਪਹਿਲੀ ਚੀਜ਼ ਠੰਡੇ ਪਾਣੀ ਦੇ ਵਾਟਰ ਕੂਲਰ। ਉਦੋਂ ਗਰਮੀ ਬਹੁਤ ਸੀ, ਜਦੋਂ ਠੰਡੇ ਪਾਣੀ ਦੇ ਵਾਟਰ ਕੂਲਰ ਰੱਖੇ ਤਾਂ ਉੱਥੋਂ ਲੰਘਣ ਵਾਲੇ ਵਿਅਕਤੀ ਦੇਖ ਲੈਂਦੇ ਸੀ ਕਿ ਇੱਥੇ ਠੰਡਾ ਪਾਣੀ ਹੈ ਤੇ ਉਹ ਠੰਡਾ ਪਾਣੀ ਪੀ ਕੇ ਆਪਣੀ ਪਿਆਸ ਬੁਝਾਉਂਦੇ ਸੀ। ਤੇ ਦੂਸਰੀ ਚੀਜ਼ ਮੈਂ ਅਵਾਰਾ ਕੁੱਤਿਆਂ ਲਈ ਇੱਕ ਛੋਟਾ ਜਿਹੀ ਡਿੱਗੀ ਰੱਖੀ, ਛੋਟਾ ਜਿਹਾ ਬਰਤਨ ਰੱਖਿਆ, ਉਹਦੇ ਵਿੱਚ ਵੀ ਪਾਣੀ ਪਾਇਆ। ਉਹ ਵਿਚਾਰੇ ਆਉਂਦੇ ਸੀ, ਪਾਣੀ ਪੀਂਦੇ ਸੀ। ਜਦੋਂ ਮੈਂ ਇਹ ਚੀਜ਼ ਦੇਖਦਾ ਸੀ ਤੇ ਮੇਰੇ ਮਨ ਨੂੰ ਬਹੁਤ ਖੁਸ਼ੀ ਮਿਲਦੀ ਸੀ। ਉਹ ਕਹਿਣ ਲੱਗਿਆ ਕਿ ਵੀਰੇ ਤੁਸੀਂ ਯਕੀਨ ਨਹੀਂ ਮੰਨਣਾ, ਸਿਰਫ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਮੈਂ ਦੋ ਤਿੰਨ ਸੌਦੇ ਕਰਵਾਏ ਜਿਹਦੇ ਵਿੱਚੋਂ ਮੈਨੂੰ ਕਾਫੀ ਪੈਸੇ ਬਣੇ। ਫਿਰ ਮੈਂ ਉਹਨਾਂ ਪੈਸਿਆਂ ਦੇ ਨਾਲ ਇੱਕ ਠੰਡੇ ਪਾਣੀ ਦੀ ਮਸ਼ੀਨ ਆਪਣੇ ਘਰ ਦੇ ਬਾਹਰ ਲਵਾਈ, ਜਿੱਥੋਂ ਹੁਣ ਬਹੁਤ ਸਾਰੇ ਲੋਕ ਠੰਡਾ ਪਾਣੀ ਪੀਂਦੇ ਸੀ ਤੇ ਮੇਰੇ ਮਨ ਨੂੰ ਬਹੁਤ ਖੁਸ਼ੀ ਮਿਲਦੀ ਸੀ। ਵੀਰੇ ਮੈਂ ਜਿਵੇਂ ਜਿਵੇਂ ਦਾਨ ਕਰਦਾ ਸੀ ਉਵੇਂ ਉਵੇਂ ਮੇਰੇ ਕੋਲੇ ਪੈਸੇ ਵੱਧ ਆ ਰਹੇ ਸੀ। ਇੱਕ ਦਿਨ ਮੇਰੇ ਕੋਲ ਇੰਨੇ ਪੈਸੇ ਆਏ ਕਿ ਮੈਂ ਪੈਸੇ ਜੋੜ ਕੇ ਆਪਣਾ ਘਰ ਬਣਾ ਲਿਆ। ਆਪਣਾ ਘਰ ਬਣਾਉਣ ਤੋਂ ਬਾਅਦ ਮੇਰਾ ਕੰਮ ਐਸਾ ਚੱਲਿਆ ਕਿ ਅੱਜ ਮੇਰੇ ਕੋਲੇ ਪੈਸੇ ਵੀ ਚੰਗੇ ਨੇ, ਮੇਰੀ ਆਪਣੀ ਥੋੜ੍ਹੀ ਬਹੁਤੀ ਪ੍ਰਾਪਰਟੀ ਵੀ ਬਣ ਚੁੱਕੀ ਹੈ। ਯਾਨੀ ਕਿ ਮੈਂ ਪੀਰਾਂ ਮੁਰਸ਼ਿਦਾਂ ਦੀ ਰਹਿਮਤ ਤੋਂ ਬਹੁਤ ਖੁਸ਼ ਹਾਂ।
ਪਰ ਮੈਂ ਇੱਕ ਗੱਲ ਸਿੱਖੀ ਹੈ, ਜਿੰਨੇ ਵੀ ਤੁਸੀਂ ਪੈਸੇ ਕਮਾਓ ਉਹਦੇ ਵਿੱਚੋਂ ਦਾਨ ਕਰਨਾ ਬਹੁਤ ਜ਼ਰੂਰੀ ਹੈ। ਚਾਹੇ ਕਿਸੇ ਵੀ ਰੂਪ ਦੇ ਵਿੱਚ ਕਰੋ, ਪਰ ਦਾਨ ਜ਼ਰੂਰ ਕਰੋ, ਕਿਉਂਕਿ ਦਾਨ ਕਰਨ ਦੇ ਨਾਲ ਪੀਰ ਮੁਰਸ਼ਿਦ ਰਾਹ ਬਣਾ ਦਿੰਦੇ ਨੇ। ਆਪਾਂ ਉਸ ਰਾਹਾਂ ਤੇ ਅਚਾਨਕ ਚੱਲਣ ਲੱਗ ਪੈਂਦੇ ਹਾਂ, ਜਿਹਦੇ ਨਾਲ ਆਪਾਂ ਨੂੰ ਤਰੱਕੀਆਂ ਮਿਲ ਜਾਂਦੀਆਂ ਨੇ। ਇਹ ਕਹਾਣੀ, ਇਹ ਕਿੱਸਾ ਉਸ ਵੀਰ ਦਾ ਰੀਅਲ ਕਿੱਸਾ ਹੈ। ਤੁਸੀਂ ਵੀ ਇੱਕ ਵਾਰ ਆਪਣੀ ਜ਼ਿੰਦਗੀ ਵਿੱਚ ਇਹ ਚੀਜ਼ ਜ਼ਰੂਰ ਅਜਮਾ ਕੇ ਦੇਖਿਓ। ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਨੂੰ ਬਹੁਤ ਹੀ ਚੰਗੇ ਰਿਜ਼ਲਟ ਮਿਲਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਤੇ ਜੇਕਰ ਕੋਈ ਵੀਰ ਸਾਡੇ ਨਾਲ ਕੋਈ ਵੀ ਗੱਲਬਾਤ ਸਾਂਝੀ ਕਰਨਾ ਚਾਹੁੰਦਾ ਹੈ, ਆਪਣੀ ਕੋਈ ਵੀ ਮੁਸ਼ਕਿਲ ਸਾਂਝੀ ਕਰਨਾ ਚਾਹੁੰਦਾ ਹੈ, ਤੇ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦਾ ਹੈ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।